ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਖਾਸ ਸੁਨੇਹਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਕਿ ਇਸ ਮਹੀਨੇ ਦੇ ਵਿੱਚ ਬਹੁਤ ਹੀ ਕਰਮਾਂ ਭਰਿਆ ਇਹ ਦਿਨ ਖਾਸ ਜੋ ਸੁਨੇਹਾ ਹੈ ਗਿਆਰਵੀਂ ਸ਼ਰੀਫ ਦਾ ਆਪਾਂ ਸਾਂਝਾ ਕਰਾਂਗੇ, ਕਿਉਂਕਿ ਆਹ ਦਿਨ ਵੀ ਬਹੁਤ ਹੀ ਵਧੀਆ ਪੀਰਾਂ ਫਕੀਰਾਂ ਦੇ ਚੱਲ ਰਹੇ ਆ। ਸੋ ਇਸ ਕਰਕੇ ਸਾਰਿਆਂ ਨੇ ਖੁਸ਼ੀਆਂ ਦੇ ਨਾਲ ਇਸ ਵਾਰ ਗਿਆਰਵੀਂ ਸ਼ਰੀਫ ਮਨਾਉਣੀ ਹੈ। ਸੋ ਨੇਚਾ ਭਾਵਨਾ ਦੇ ਨਾਲ ਕਰਮ ਕਰਨਾ ਹੈ। ਨੇਚਾ ਭਾਵਨਾ ਨਾਲ ਕੀਤਾ ਹੋਇਆ ਕਰਮ ਹੀ ਹਰ ਇੱਕ ਇਨਸਾਨ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ। ਸੋ ਜਦੋਂ ਵਿਸ਼ਵਾਸ ਰੱਖ ਕੇ ਨੇਚਾ ਦੇ ਨਾਲ ਕੋਈ ਕਰਮ ਕਰਦੇ ਹਾਂ ਤੇ ਉਹਦਾ ਫਲ ਜ਼ਰੂਰ ਮਿਲਦਾ ਹੈ। ਸੋ ਵਿਸ਼ਵਾਸ ਰੱਖ ਕੇ ਕਰਮ ਕਰਨਾ ਤੇ ਫ੍ਰੀ ਟਾਈਮ ਕੱਢ ਕੇ ਹੀ ਇਹ ਕਰਮ ਕਰਨਾ ਹੈ। ਜਲਦੀ ਵਿੱਚ ਕਦੇ ਵੀ ਚੰਗਾ ਕਰਮ ਕਰਨ ਲੱਗਿਆਂ ਹਿਚਕਚਾਹਟ ਨਹੀਂ ਕਰਨੀ ਚਾਹੀਦੀ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕਾਹਲੀ ਕਾਹਲੀ ਦੇ ਵਿੱਚ ਸਿਰਫ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ ਅਤੇ ਮੱਥਾ ਟੇਕ ਕੇ ਆਪਣੇ ਕੰਮਾਂ ਵੱਲ ਤੁਰ ਪੈਂਦੇ ਹਾਂ। ਸੋ ਇਸ ਤਰ੍ਹਾਂ ਕਦੇ ਵੀ ਨਹੀਂ ਕਰਨੀ ਚਾਹੀਦੀ। ਜੇਕਰ ਤੁਹਾਡੇ ਕੋਲ ਟਾਈਮ ਥੋੜ੍ਹਾ ਹੈ, ਕੰਮ ਜ਼ਰੂਰੀ ਹੈ ਕਿ ਇਸ ਸਮੇਂ 'ਤੇ ਅਸੀਂ ਇਹ ਕੰਮ ਵੀ ਕਰਨਾ ਹੈ ਅਤੇ ਚਿਰਾਗ ਵੀ ਰੋਸ਼ਨ ਕਰਨੇ ਆ, ਅਤੇ ਉੱਥੇ ਕੀ ਕਰਨਾ ਹੈ ਕਿ ਪਹਿਲਾਂ ਆਪਣੇ ਕੰਮ ਨਿਬੇੜੋ। ਸੋ ਕੰਮ ਨਿਬੇੜ ਕੇ ਉਸ ਤੋਂ ਬਾਅਦ ਫਿਰ ਸੇਵਾ ਕਰੋ। ਸੇਵਾ ਚਾਹੇ ਕਿਸੇ ਵੀ ਟਾਈਮ ਕਰੋ, ਕਰੋ ਫ੍ਰੀ ਟਾਈਮ ਕੱਢ ਕੇ, ਕਿਉਂਕਿ ਜਦੋਂ ਅਸੀਂ ਸਾਰੇ ਕੰਮਾਂ ਤੋਂ ਫ੍ਰੀ ਹੋ ਜਾਂਦੇ ਹਾਂ ਤਾਂ ਫਿਰ ਸੁਰਤੀ ਵੀ ਪਰਮਾਤਮਾ ਦੀ ਤਰਫ ਜੁੜਦੀ ਹੈ, ਮਨ ਦਾ ਭਟਕਣਾ ਬੰਦ ਹੋ ਜਾਂਦਾ ਹੈ। ਜਦੋਂ ਕੰਮ ਹੁੰਦਾ ਹੈ ਤਾਂ ਫਿਰ ਮਨ ਜਿਹੜਾ ਕੰਮ ਦੀ ਤਰਫ ਹੀ ਭਟਕਦਾ ਰਹਿੰਦਾ ਹੈ ਅਤੇ ਇਸ ਕਰਕੇ ਅਸੀਂ ਸੇਵਾ ਵੀ ਨੇਚਾ ਭਾਵਨਾ ਨਾਲ ਨਹੀਂ ਕਰ ਪਾਉਂਦੇ। ਸੋ ਇਸ ਕਰਕੇ ਨੇਚਾ ਭਾਵਨਾ ਦੇ ਨਾਲ ਸੇਵਾ ਕਰਨੀ ਹੈ। ਫ੍ਰੀ ਟਾਈਮ ਕੱਢੋ, ਪਹਿਲਾਂ ਕੰਮ ਨਿਬੇੜ ਲਓ, ਫਿਰ ਹੀ ਚਿਰਾਗ ਰੋਸ਼ਨ ਕਰੋ, ਸੇਵਾ ਕਰੋ, ਬੰਦਗੀ ਕਰੋ, ਤਾਂ ਫਿਰ ਉਹ ਬੰਦਗੀ ਜੋ ਕਰਦੇ ਆ ਉਹ ਫਿਰ ਲੱਗਦੀ ਹੈ। ਸੋ ਇਸ ਕਰਕੇ ਹਮੇਸ਼ਾ ਕਰਮ ਕਰਨਾ ਹੈ ਚੰਗਾ ਅਤੇ ਨੇਚਾ ਦੇ ਨਾਲ ਹੀ ਕਰਨਾ ਚਾਹੀਦਾ ਹੈ, ਤਾਂ ਹੀ ਸਾਨੂੰ ਉਹ ਪਰਮਾਤਮਾ ਫਿਰ ਖੁਸ਼ੀਆਂ ਦਿੰਦਾ ਹੈ। ਸੋ ਜਦੋਂ ਅਸੀਂ ਪੂਰਾ ਧਿਆਨ ਪਰਮਾਤਮਾ ਦੀ ਤਰਫ ਲਾਉਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਤਾਂ ਪਰਮਾਤਮਾ ਵੀ ਦੇਖਦਾ ਹੈ। ਜਦੋਂ ਅਸੀਂ ਕਾਹਲੀ ਕਾਹਲੀ 'ਚ ਇੱਕ ਫਰਜ਼ ਅਦਾ ਕਰਦੇ ਹਾਂ ਅਤੇ ਉੱਥੋਂ ਤੁਰ ਪੈਂਦੇ ਹਾਂ, ਸੋ ਜਿੱਦਾਂ ਦਾ ਅਸੀਂ ਕਰਮ ਕਰਾਂਗੇ ਉਹੋ ਜਿਹਾ ਫਲ ਪਾਵਾਂਗੇ। ਫਿਰ ਅਸੀਂ ਪਰਮਾਤਮਾ 'ਤੇ ਸ਼ਿਕਾਇਤ ਕਰਦੇ ਹਾਂ ਕਿ ਸਾਨੂੰ ਕੁਝ ਮਿਲਦਾ ਨਹੀਂ। ਜਦੋਂ ਕੁਝ ਮਿਲਣ ਦਾ ਟਾਈਮ ਹੁੰਦਾ ਆ ਸੇਵਾ ਕਰਨ ਤੋਂ ਬਾਅਦ, ਜਦੋਂ ਅਰਦਾਸ ਬੇਨਤੀ ਕਰਨੀ ਹੈ, ਉਹਦੇ ਲਈ ਟਾਈਮ ਫ੍ਰੀ ਹੀ ਚਾਹੀਦਾ ਹੈ, ਕਿਉਂਕਿ ਜਦੋਂ ਬੰਦਗੀ ਕਰਕੇ ਉੱਠਦੇ ਹਾਂ ਉਸ ਤੋਂ ਬਾਅਦ ਅਰਦਾਸ ਬੇਨਤੀ ਢੰਗ ਨਾਲ ਨਾ ਕਰੀਏ ਤਾਂ ਫਿਰ ਸਾਡੀ ਬੰਦਗੀ ਕੀਤੀ ਦਾ ਫਾਇਦਾ ਨਹੀਂ ਹੁੰਦਾ। ਇਸ ਕਰਕੇ ਫ੍ਰੀ ਟਾਈਮ ਕੱਢੋ, ਫਿਰ ਹੀ ਅਰਦਾਸਾਂ ਬੇਨਤੀਆਂ ਕਰੋ, ਤਾਂ ਪਰਮਾਤਮਾ ਦੇ ਚਰਨਾਂ ਵਿੱਚ ਬੈਠ ਕੇ ਨੇਚਾ ਦੇ ਨਾਲ ਹਾਜ਼ਰੀ ਲਗਾਓ, ਫਿਰ ਉਹ ਪਰਮਾਤਮਾ ਉਸ ਹਾਜ਼ਰੀ ਨੂੰ ਕਬੂਲ ਕਰਦਾ ਹੈ। ਸੋ ਹੁਣ ਆਪਾਂ ਇੱਥੇ ਦੱਸ ਦਈਏ ਕਿ ਗਿਆਰਵੀਂ ਸ਼ਰੀਫ ਜੋ ਹੈ ਇਸ ਵਾਰ ਜੇਠਾ ਵੀਰਵਾਰ ਵੀ ਆ ਰਿਹਾ ਹੈ, ਤਾਂ ਗਿਆਰਵੀਂ ਸ਼ਰੀਫ ਵੀ ਉਸ ਦਿਨ ਦੀ ਹੈ। ਸੋ ਵੀਰਵਾਰ ਦੇ ਦਿਨ ਗਿਆਰਵੀਂ ਸ਼ਰੀਫ ਹੈ। ਸੋ ਜੋ ਵੀ ਰੂਹਾਂ ਗਿਆਰਵੀਂ ਸ਼ਰੀਫ ਮਨਾਉਂਦੀਆਂ ਹੈ, ਸੋ ਨੇਚਾ ਭਾਵਨਾ ਦੇ ਨਾਲ ਗਿਆਰਵੀਂ ਸ਼ਰੀਫ ਦਾ ਖਤਮ ਦਵਾਓ। ਸੋ ਅਰਦਾਸਾਂ ਬੇਨਤੀਆਂ ਕਰੋ, ਜੋ ਪ੍ਰੋਬਲਮ ਹੈ ਆਪਣੇ ਮੁਰਸ਼ਿਦ ਦੇ ਨਾਲ ਦੁੱਖ ਸੁੱਖ ਬੈਠ ਕੇ ਸਾਂਝੇ ਕਰੋ, ਉਹ ਸਭ ਜਾਣੀ ਜਾਣ ਹੈ। ਸੋ ਜਿਹੜੇ ਇਨਸਾਨ ਗਿਆਰਵੀਂ ਸ਼ਰੀਫ ਮਨਾਉਂਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਜੋ ਹੈ
ਫਿਰ ਬਹੁਤੀ ਦੇਰ ਜ਼ਿੰਦਗੀ ਵਿੱਚ ਠਹਿਰਦੇ ਨਹੀਂ।
ਸੋ ਇਸ ਕਰਕੇ ਨਿਹਚਾ ਭਾਵਨਾ ਦੇ ਨਾਲ ਕਰਮ ਕਰਨਾ ਹੈ। ਗਿਆਰਵੀਂ ਸ਼ਰੀਫ ਜਿਹੜੀਆਂ ਵੀ ਰੂਹਾਂ ਪਹਿਲਾਂ ਤੋਂ ਮਨਾਉਂਦੀਆਂ ਆਈਆਂ ਹੈ, ਸੋ ਇਸ ਵਾਰ ਵੀ ਕੋਸ਼ਿਸ਼ ਕਰਨੀ ਕਿ ਇਸ ਮਹੀਨੇ ਦੇ ਵਿੱਚ ਅਸੀਂ ਬਹੁਤ ਹੀ ਫ੍ਰੀ ਟਾਈਮ ਕੱਢ ਕੇ ਨਿਹਚਾ ਦੇ ਨਾਲ, ਚਾਹੇ ਉਸ ਦਿਨ ਕੰਮ ਤੁਸੀਂ ਅਧੂਰੇ ਥੋੜ੍ਹੇ ਬਹੁਤ ਛੱਡ ਦਿਓ, ਜੇਕਰ ਕੰਮ ਪਰ ਜਾਂਦੇ ਹੋ ਤਾਂ ਉੱਥੋਂ ਵੀ ਛੁੱਟੀ ਲੈ ਲਓ। ਛੁੱਟੀ ਲੈ ਕੇ ਤਾਂ ਇੱਕ ਦਿਨ ਤੁਸੀਂ ਉਸ ਮੁਰਸ਼ਿਦ ਨੂੰ ਦੇ ਕੇ ਦੇਖੋ ਅਤੇ ਦੇਖੋ ਮਨ ਨੂੰ ਕਿਵੇਂ ਸਕੂਨ ਮਿਲੇਗਾ। ਸੋ ਫਿਰ ਪਰਮਾਤਮਾ ਦੇ ਨਾਲ ਸੁਰਤੀ ਵੀ ਜੁੜਦੀ ਹੈ। ਜੇਕਰ ਅਸੀਂ ਇੱਕ ਦਿਨ ਦਾ ਸਮਾਂ ਹੀ ਉਸ ਪਰਮਾਤਮਾ ਨੂੰ ਦੇ ਦਿੰਦੇ ਹਾਂ ਤਾਂ ਇਹ ਬਹੁਤ ਹੀ ਵੱਡਾ ਕਰਮ ਹੈ। ਸੋ ਇਸ ਕਰਕੇ ਉਸ ਦਿਨ ਜੇਕਰ ਤੁਸੀਂ ਖੁਸ਼ੀਆਂ ਦੇ ਨਾਲ ਗਿਆਰਵੀਂ ਸ਼ਰੀਫ ਮਨਾਓ ਤਾਂ ਬਹੁਤ ਹੀ ਚੰਗਾ ਦਿਨ ਹੈ। ਇੱਕ ਤਾਂ ਜੇਠਾ ਵੀਰਵਾਰ ਹੈ, ਦੂਸਰਾ ਇਹ ਪੀਰਾਂ ਫਕੀਰਾਂ ਦੇ ਦਿਨ ਹੀ ਚੱਲ ਰਹੇ ਆ, ਕਿਉਂਕਿ ਰੋਜ਼ੇ ਚੱਲਦੇ ਹੈ। ਸੋ ਰੋਜ਼ਿਆਂ ਦੇ ਵਿੱਚ ਜੋ ਗਿਆਰਵੀਂ ਸ਼ਰੀਫ ਆਉਂਦੀ ਹੈ, ਬਹੁਤ ਹੀ ਕਰਮਾਂ ਭਾਗਾਂ ਵਾਲਿਆਂ ਨੂੰ ਹੀ ਇਹ ਨਸੀਬ ਹੁੰਦਾ ਹੈ ਦਿਨ। ਇਸ ਕਰਕੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੋ, ਇਹ ਅਰਦਾਸ ਬੇਨਤੀ ਹੈ। ਅਤੇ ਬਾਕੀ ਹਮੇਸ਼ਾ ਆਪਣੇ ਮੁਰਸ਼ਿਦ ਦੇ ਚਰਨਾਂ ਨਾਲ ਲੱਗੇ ਰਹੋ। ਸੋ ਜਿਹੜਾ ਇਨਸਾਨ ਆਪਣੇ ਮੁਰਸ਼ਿਦ ਨੂੰ ਪਹਿਲ ਦਿੰਦਾ ਹੈ, ਉਹਨਾਂ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੁੰਦਾ ਹੈ, ਸੋ ਉਹਨਾਂ 'ਤੇ ਉਹ ਪਰਮਾਤਮਾ ਫਿਰ ਜ਼ਰੂਰ ਕਿਰਪਾ ਕਰਦਾ ਹੈ। ਜਿਹੜਾ ਆਪਣਾ ਆਪ ਸੌਂਪ ਦਿੰਦਾ ਹੈ ਉਸ ਮੁਰਸ਼ਿਦ ਨੂੰ, ਤਾਂ ਫਿਰ ਉਸ ਮੁਰਸ਼ਿਦ ਦਾ ਉਸ ਸਰੀਰ ਦੇ ਉੱਤੇ ਹੱਕ ਹੋ ਜਾਂਦਾ ਹੈ, ਤਾਂ ਫਿਰ ਉਹ ਕਦੇ ਵੀ ਉਸ ਇਨਸਾਨ ਨੂੰ ਟੋਲਣ ਨਹੀਂ ਦਿੰਦਾ। ਸੋ ਹਮੇਸ਼ਾ ਵਿਸ਼ਵਾਸ ਬਣਾਉਣ ਦੀ ਕੋਸ਼ਿਸ਼ 'ਤੇ ਉਹ ਪਰਮਾਤਮਾ ਲੱਗਿਆ ਰਹਿੰਦਾ ਹੈ। ਜਦੋਂ ਕੋਈ ਸਾਡਾ ਵਿਸ਼ਵਾਸ ਤੋੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉੱਥੇ ਫਿਰ ਪਰਮਾਤਮਾ ਖੜ੍ਹਦਾ ਹੈ। ਇੱਕ ਹੌਸਲਾ ਫਿਰ ਜਦੋਂ ਪਰਮਾਤਮਾ ਦਿੰਦਾ ਹੈ ਤਾਂ ਇੱਕ ਜਿਊਣ ਦੀ ਵਜ੍ਹਾ ਸੋ ਇਸ ਕਰਕੇ ਚੰਗੇ ਕਰਮ ਕਰੋ, ਚੰਗੇ ਕਰਮਾਂ ਦਾ ਚੰਗਾ ਫਲ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ।
ਬਣ ਜਾਂਦੀ ਹੈ।
ਅਰਦਾਸਾਂ ਬੇਨਤੀਆਂ ਨੂੰ ਜ਼ਰੂਰ ਸੁਣਦਾ ਹੈ ਅਤੇ ਇੱਕ ਦਿਨ ਉਹ ਪੂਰੀਆਂ ਵੀ ਕਰ ਦਿੰਦਾ ਹੈ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਲਗਨ ਦੇ ਨਾਲ ਇੱਕ ਪਾਸੇ ਲੱਗੇ ਰਹੋ, ਇੱਕ ਦਰ ਦੇ ਹੋ ਕੇ ਬੈਠ ਜਾਓ, ਇੱਕ ਮੂਹਰੇ ਝੋਲੀ ਅੱਡੋ, ਫਿਰ ਖੁਸ਼ੀਆਂ ਜ਼ਰੂਰ ਝੋਲੀ ਵਿੱਚ ਪੈਣਗੀਆਂ ਜੀ। ਸੋ ਹੁਣ ਇੱਥੇ ਇੱਕ ਦੋ ਕਮੈਂਟ ਦੱਸ ਦਿੰਦੇ ਆ ਜੀ। ਸੋ ਗਿਆਰਵੀਂ ਸ਼ਰੀਫ ਆਪਾਂ ਦੱਸ ਚੁੱਕੇ ਹਾਂ ਕਿ ਜੇਠੇ ਵੀਰਵਾਰ ਦੇ ਦਿਨ ਹੀ ਆ ਰਹੀ ਆ। ਸੋ ਖੁਸ਼ੀਆਂ ਦੇ ਨਾਲ ਗਿਆਰਵੀਂ ਸ਼ਰੀਫ ਦਾ ਖਤਮ ਦਵਾਓ। ਸੋ ਅਰਦਾਸਾਂ ਬੇਨਤੀਆਂ ਕਰੋ ਤਾਂ ਮਾਲਕ ਨੂੰ ਖੁਸ਼ ਰੱਖੋ ਤੇ ਆਪ ਵੀ ਖੁਸ਼ ਰਹੋ ਜੀ। ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਾਂਗੇ।
ਸੋ ਇੱਥੇ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਕੱਲ੍ਹ ਅਸੀਂ ਸ਼ਨੀਵਾਰ ਬਾਬਾ ਜੀ ਦੇ ਗਏ ਸੀ, ਸੋ ਇਸ ਕਰਕੇ ਵੀਡੀਓ ਨਹੀਂ ਦੇਖ ਸਕੇ। ਸੋ ਕੋਈ ਗੱਲ ਨਹੀਂ, ਬਾਕੀ ਜਿੱਥੇ ਗਏ ਹੋ ਉਸ ਤੋਂ ਵੱਡਾ ਕੁਝ ਹੋ ਨਹੀਂ ਸਕਦਾ, ਕਿਉਂਕਿ ਬਹੁਤ ਵੱਡਾ ਕਰਮ ਹੈ ਅਤੇ ਬਹੁਤ ਭਾਗਾਂ ਵਾਲੀਆਂ ਰੂਹਾਂ ਉਸ ਦਰਬਾਰ ਤੱਕ ਪਹੁੰਚਦੀਆਂ ਹੈ। ਜੇਕਰ ਹਰ ਕੋਈ ਸੋਚੇ ਕਿ ਉੱਥੇ ਤੱਕ ਪਹੁੰਚ ਸਕੀਏ ਤਾਂ ਬਿਨਾਂ ਕਰਮਾਂ ਦੇ ਨਹੀਂ ਜਾ ਸਕਦੇ। ਜਿਹਨੂੰ ਉਹ ਆਪ ਬੁਲਾਉਂਦਾ ਹੈ, ਫਿਰ ਉਹੀ ਰੂਹ ਉੱਥੇ ਤੱਕ ਪਹੁੰਚਦੀ ਹੈ। ਸੋ ਬਹੁਤ ਹੀ ਚੰਗਾ ਕਰਮ ਕਰਨ ਗਏ ਸੀ।
ਸੋ ਇਸ ਤੋਂ ਵਧੀਆ ਕਰਮ ਹੋਰ ਕੀ ਹੋ ਸਕਦਾ ਹੈ? ਜੇਕਰ ਤੁਸੀਂ ਇੱਕ ਦਿਨ ਵੀਡੀਓ ਨਹੀਂ ਸੁਣੀ ਜਾਂ ਕੋਈ ਸਤਸੰਗ ਨਹੀਂ ਸੁਣਿਆ ਤੇ ਕੋਈ ਗੱਲ ਨਹੀਂ, ਕਿਉਂਕਿ ਜਿੱਥੇ ਗਏ ਹੋ ਉਸ ਤੋਂ ਇਲਾਵਾ ਕੁਛ ਹੋਰ ਵਧੀਆ ਹੋ ਹੀ ਨਹੀਂ ਸਕਦਾ। ਸੋ ਕਿਉਂਕਿ ਬਹੁਤ ਹੀ ਖੁਸ਼ੀਆਂ ਦੇ ਨਾਲ ਇਹ ਦਿਨ ਆਉਂਦਾ ਹੈ ਤੇ ਕਰਮਾਂ ਵਾਲੀਆਂ ਰੂਹਾਂ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਨੂੰ ਮਿਲਦੇ ਹੈ। ਸੋ ਜਿਨ੍ਹਾਂ ਨੇ ਬਾਬਾ ਜੀ ਦੇ ਇਸ ਮਹੀਨੇ ਦੀਦਾਰ ਕਰ ਲਏ, ਦਰਸ਼ਨ ਕਰ ਲਏ, ਜੋ ਅਰਦਾਸਾਂ ਬੇਨਤੀਆਂ ਕੀਤੀਆਂ, ਸੁੱਖਣਾ ਸੁੱਖੀਆਂ ਜਾਂਦੀਆਂ ਹੈ, ਫਿਰ ਬਾਬਾ ਜੀ ਪੂਰੀਆਂ ਵੀ ਬਹੁਤ ਜਲਦ ਕਰ ਦਿੰਦੇ ਆ। ਬਹੁਤ ਹੀ ਹੈਰਾਨਗੀ ਵਾਲੀ ਗੱਲ ਹੁੰਦੀ ਹੈ ਜਦ ਕਿ ਅਸੀਂ ਕੋਈ ਸੁੱਖਣਾ ਸੁੱਖ ਕੇ ਆਉਂਦੇ ਹਾਂ, ਪਰ ਸੁੱਖ ਤਾਂ ਲੈਂਦੇ ਹਾਂ, ਫਿਰ ਵੀ ਮਨ ਵਿੱਚ ਇਹ ਹੁੰਦਾ ਹੈ ਕਿ ਪਤਾ ਨਹੀਂ ਇਹ ਕੰਮ ਹੋਣਾ ਹੈ ਜਾਂ ਨਹੀਂ। ਇਹੋ ਜਿਹੇ ਬਹੁਤ ਕੰਮ ਹੈ ਜੋ ਅਸੀਂ ਅੱਖੀਂ ਆਪ ਦੇਖੇ ਹੋਏ ਆ ਅਤੇ ਕੀਤੇ ਹੋਏ ਆ। ਸੋ ਜਦੋਂ ਬਾਬਾ ਜੀ ਰਸਤਾ ਕੱਢਣ 'ਤੇ ਆਉਂਦੇ ਆ ਤੇ ਫਿਰ ਪਲ ਵਿੱਚ ਹੀ ਕਦ ਕੀ ਤੋਂ ਕੀ ਬਣਾ ਦੇਣ, ਸਿਰਫ ਉਹ ਹੀ ਜਾਣੀ ਜਾਣ, ਇਨਸਾਨ ਨੂੰ ਵੀ ਸਮਝ ਨਹੀਂ ਆਉਂਦੀ। ਜਦੋਂ ਅਰਦਾਸਾਂ ਨੂੰ ਪੂਰੀਆਂ ਕਰਨ 'ਤੇ ਆਉਂਦਾ ਹੈ, ਚਾਹੇ ਇਨਸਾਨ ਦੇ ਕੋਲ ਕੁਝ ਹੈ ਚਾਹੇ ਨਹੀਂ ਹੈ, ਪਰ ਉਹ ਪਰਮਾਤਮਾ ਉੱਥੇ ਖੜ੍ਹ ਜਾਂਦਾ ਹੈ। ਜਿੱਥੇ ਉਹ ਮੁਰਸ਼ਿਦ ਖੜ੍ਹ ਗਿਆ, ਫਿਰ ਉੱਥੇ ਉਹ ਪਰਮਾਤਮਾ ਕੋਈ ਨਾ ਕੋਈ ਆਨਾ ਬਹਾਨਾ ਢੋਈ ਲਗਾ ਹੀ ਦਿੰਦਾ ਹੈ। ਅਤੇ ਜਦੋਂ ਅਰਦਾਸਾਂ ਪੂਰੀਆਂ ਹੋਣ ਦਾ ਸਮਾਂ ਆਉਂਦਾ ਹੈ, ਫਿਰ ਇਨਸਾਨ ਨੂੰ ਖੁਦ ਨੂੰ ਵੀ ਪਤਾ ਨਹੀਂ ਚੱਲਦਾ ਕਦ ਕੀ ਤੋਂ ਕੀ ਹੋ ਗਿਆ। ਸੋ ਇਸ ਕਰਕੇ ਹਮੇਸ਼ਾ ਹੀ ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਵੀ ਕੋਈ ਸੁੱਖਣਾ ਸੁੱਖਦੇ ਹੋ ਤੇ ਉਸ ਸੁੱਖਣਾ ਨੂੰ ਪੂਰੀ ਜ਼ਰੂਰ ਕਰਨਾ ਚਾਹੀਦਾ ਹੈ, ਜਿੰਨੇ ਸਮੇਂ ਦਾ ਆਪਾਂ ਵਾਅਦਾ ਅਹਿਦ ਰੱਖਦੇ ਹਾਂ। ਸੋ ਜਦੋਂ ਅਸੀਂ ਕਿਸੇ ਨਾਲ ਵਾਅਦਾ ਕਰਦੇ ਹਾਂ ਤੇ ਜੇਕਰ ਉਹ ਵਾਅਦੇ ਨੂੰ ਅਸੀਂ ਸਮੇਂ ਸਿਰ ਪੂਰਾ ਕਰ ਦਿੰਦੇ ਹਾਂ, ਤਾਂ ਫਿਰ ਸਾਨੂੰ ਫਿਰ ਤੋਂ ਉੱਥੇ ਤੱਕ ਲੋੜ ਪੈਂਦੀ ਹੈ ਤਾਂ ਸਾਡੀ ਆਸ ਪੂਰੀ ਵੀ ਜਲਦੀ ਮਾਲਕ ਕਰ ਦਿੰਦਾ ਹੈ, ਕਿਉਂਕਿ ਉਹ ਜਾਣੀ ਜਾਣ ਹੈ। ਜਿਹੜਾ ਇਨਸਾਨ ਵਾਅਦੇ ਦਾ ਪੱਕਾ ਹੈ, ਸੋ ਇਹਨਾਂ ਗੱਲਾਂ ਨੂੰ ਸਮਝਦਾ ਹੈ, ਫਿਰ ਪਰਮਾਤਮਾ ਉਹਦੇ 'ਤੇ ਕਿਰਪਾ ਜ਼ਿਆਦਾ ਕਰਦਾ ਹੈ। ਇਸ ਕਰਕੇ ਇਹਨਾਂ ਗੱਲਾਂ ਨੂੰ ਹਮੇਸ਼ਾ ਧਿਆਨ 'ਚ ਰੱਖੋ ਕਿ ਜਦੋਂ ਅਸੀਂ ਕੋਈ ਸੁੱਖਣਾ ਸੁੱਖਦੇ ਹਾਂ ਤਾਂ ਜਲਦੀ ਤੋਂ ਜਲਦੀ ਉਹ ਸੁੱਖਣਾ ਪੂਰੀ ਕਰ ਦੇਣੀ ਚਾਹੀਦੀ ਹੈ।